ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਦੂਸਰੇ ਦੇ ਉੱਤੇ ਤੋਹਮਤਬਾਜ਼ੀਆਂ ਤੇ ਬਿਆਨਬਾਜ਼ੀਆਂ ਦਾ ਦੌਰ ਲਗਾਤਾਰ ਜਾਰੀ ਹੈ। ਇਸੇ ਕੜੀ ਤਹਿਤ ਨਾਭਾ ਤੋਂ ਵਿਧਾਇਕ ਦੇਵ ਮਾਨ ਦੇ ਵੱਲੋਂ ਮਹਾਰਾਣੀ ਪਰਨੀਤ ਕੌਰ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਪੰਜ ਵਾਰ ਪੰਜ ਸਾਲਾਂ ਦੇ ਵਿੱਚ ਮੁੱਖ ਮੰਤਰੀ ਜਿਹੜੇ ਐਮਪੀ ਨੇ ਪਰਨੀਤ ਕੌਰ, ਉਹਨਾਂ ਦੇ ਵੱਲੋਂ ਹਲਕੇ ਦੇ ਪੰਜ ਗੇੜੇ ਤੱਕ ਨਹੀਂ ਮਾਰੇ ਗਏ। ਇਸੇ ਨਾਲ ਹੀ ਉਹਨਾਂ ਨੇ ਭਾਜਪਾ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਭਾਜਪਾ ਹੁਣ ਇਸ ਹੱਦ ਤੇ ਉਤਰ ਆਈ ਹੈ ਕਿ ਲੋਕਾਂ ਨੂੰ ਪੈਸੇ ਦਾ ਲਾਲਚ ਦੇ ਕੇ ਵੋਟ ਮੰਗ ਰਹੀ ਹੈ।
ਔਰ ਅੱਜ ਆਖਰੀ ਦਿਨ ਆ ਕੰਪੇਨ ਦਾ ਤੇ ਲੱਗੇ ਹੋਏ ਆ। ਅੱਜ ਮਸੀਹ ਭਾਈਚਾਰੇ ਨਾਲ ਮੀਟਿੰਗ ਕੀਤੀ ਹੈ। ਇਹਨਾਂ ਦੇ ਕੋਈ ਇਸ਼ੂ ਸੀਗੇ, ਲੰਮੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਵਿੱਚ ਲਾਰੇ ਲਾਉਂਦੇ ਰਹੇ ਆ, ਗ੍ਰਾਂਟਾਂ ਗਰੂੰਟਾਂ ਵੀ ਅਨਾਉਂਸ ਕਰਕੇ ਮੁੜ ਕੇ ਕੋਈ ਆਇਆ ਨਹੀਂ। ਤੇ ਬਹੁਤ ਕਬਰਿਸਤਾਨ ਦਾ ਬੜਾ ਗੰਭੀਰ ਮਸਲਾ ਹੈ ਜੀ ਕਿ ਜਿਹੜਾ ਜਦੋਂ ਡੈਥ ਹੋ ਜਾਂਦੀ ਹੈ ਕਿਸੇ ਮਸੀਹ ਭਾਈਚਾਰੇ ਚੋਂ ਤਾਂ ਦਫਨਾਉਣ ਦੀ ਬਹੁਤ ਵੱਡੀ ਪ੍ਰੋਬਲਮ ਆ, ਉਹ ਵੀ ਮਸਲਾ ਜਿਹੜਾ ਵਿਚਾਰਿਆ ਜੀ। ਤੇ ਹੋਰ ਕੁਝ ਡਿਵੈਲਪਮੈਂਟ ਦੀਆਂ ਗੱਲਾਂ ਨੇ, ਬਾਕੀ ਸਮਾਜ ਪ੍ਰਤੀ ਲੈ ਕੇ ਬਹੁਤ ਅਵੇਅਰ ਜਿਹੜੀਆਂ ਨੇ ਗੱਲਾਂ ਕੀਤੀਆਂ ਨੇ। ਤੇ ਪਿੰਡਾਂ 'ਚ ਵੀ, ਸ਼ਹਿਰ 'ਚ ਵੀ, ਭਾਦਸੋਂ, ਨਾਭੇ, ਸਾਰੇ ਕਿਤੇ ਬਹੁਤ ਹੀ ਵਧੀਆ। ਜਦੋਂ ਮੁੱਖ ਮੰਤਰੀ ਸਾਹਿਬ ਪਰਸੋਂ ਆਏ ਸੀਗੇ, ਉਸ ਤੋਂ ਬਾਅਦ ਬਿਲਕੁਲ ਹੀ ਪਤਾ ਲੱਗ ਗਿਆ ਕਿ ਇੱਕ ਤਰਫਾ ਕੰਮ ਹੋ ਗਿਆ ਜੀ। ਬਾਕੀ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਚਾਹੇ ਉਹ ਅਕਾਲੀ ਦਲ ਹੈ, ਕਾਂਗਰਸ ਹੈ ਜਾਂ ਹੁਣ ਬੀਜੇਪੀ ਆਈ ਹੈ, ਤੇ ਉਹ ਮਤਲਬ ਉਹੀ ਪੁਰਾਣੇ ਸਟਾਈਲ ਨਾਲ ਰਾਜਨੀਤੀ ਕਰਦੇ ਆ ਜੀ, ਵੀ ਮੌਕੇ 'ਤੇ ਆ ਕੇ ਸ਼ਰਾਬ ਵੰਡੋ, ਪੈਸਾ ਵੰਡੋ। ਮੈਨੂੰ ਪਤਾ ਲੱਗਿਆ ਹੁਣ ਬੀਜੇਪੀ ਵਾਲੇ ਵਿਹੜਿਆਂ ਦੇ ਵਿੱਚ ਕਹਿੰਦੇ ਜਿਹੜਾ ਸਲਮ ਏਰੀਆ ਉੱਥੇ ਪੈਸਾ ਦੱਸੋ ਜੀ, ਤੁਸੀਂ ਦਸ ਹਜ਼ਾਰ ਲੈ ਲਓ, ਵੀਹ ਹਜ਼ਾਰ ਲੈ ਲਓ, ਪੰਜਾਹ ਹਜ਼ਾਰ ਲੈ ਲਓ, ਵੀ ਸਾਨੂੰ ਵੋਟ ਪਾ ਦਿਓ, ਵੀ ਸਾਨੂੰ ਵਿਹੜਿਆਂ ਦੀ ਵੋਟ ਪੈ ਗਈ ਤਾਂ ਅਸੀਂ ਜਿੱਤ ਜਾਂਗੇ। ਇਹ ਮਾਨਸਿਕਤਾ ਜਿਹੜੀ ਹੈ ਨਾ ਜੀ, ਇਹ ਦੇਸ਼ ਲਈ ਬੜੀ ਖਤਰਨਾਕ ਹੈ, ਸਮਾਜ ਲਈ ਵੀ ਬੜੀ ਖਤਰਨਾਕ ਹੈ। ਮੈਂ ਬੇਨਤੀ ਕਰਦਾ ਕਿ ਜੇ ਕੋਈ ਇੱਦਾਂ ਦਾ ਬੰਦਾ ਆਉਂਦਾ ਨਾ, ਤੁਹਾਨੂੰ ਤੁਹਾਨੂੰ ਕੋਈ ਨਸ਼ਾ ਵੰਡਦਾ, ਪੈਸਾ ਵੰਡਦਾ, ਤੇ ਨਸ਼ਾ ਨਾ ਲਓ ਤੁਸੀਂ, ਪੈਸਾ ਜਿਹੜਾ ਫੜ ਕੇ ਜੇਬ 'ਚ ਪਾਓ। ਔਰ ਫੈਸਲਾ ਜਿਹੜਾ ਤੁਸੀਂ ਕਰਨਾ ਉਹ ਉਹ ਮੌਜੂਦਾ ਸਰਕਾਰ ਜਿਹੜੀ ਹੈ, ਭਗਵੰਤ ਮਾਨ ਸਰਕਾਰ ਬਹੁਤ ਸ਼ਾਨਦਾਰ ਕੰਮ ਕਰ ਰਹੀ ਹੈ। ਤੁਸੀਂ ਆਮ ਆਦਮੀ ਪਾਰਟੀ ਦੇ ਹੱਕ 'ਚ ਫੈਸਲਾ ਕਰੋ। ਔਰ ਤਿੰਨ ਸਾਲ ਹਲੇ ਹੋਰ ਪਏ ਨੇ ਸਰਕਾਰ ਦੇ, ਤਾਂ ਜਿੰਨੀਆਂ ਸੁਵਿਧਾਵਾਂ ਆਮ ਆਦਮੀ ਪਾਰਟੀ ਸਰਕਾਰ ਨੇ ਤਿੰਨ ਸੌ ਯੂਨਿਟ ਬਿਜਲੀ ਮਾਫ ਕਰਤੀ ਸਾਰਿਆਂ ਨੂੰ ਜੀ, ਪੂਰੇ ਪੰਜਾਬ 'ਚ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਲਈ ਹੈ ਜੀ, ਕੋਈ ਪੱਖਪਾਤ ਨਹੀਂ ਹੈਗਾ। ਔਰ ਉਸ ਤੋਂ ਬਾਅਦ ਪੰਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦੇ ਦੇਣੀਆਂ ਦੋ ਸਾਲਾਂ ਦੇ ਵਿੱਚ। ਫਿਰ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਜਿਹੜਾ ਅੱਜ ਤੱਕ ਕਦੇ ਆਇਆ ਹੀ ਨਹੀਂ ਸੀਗਾ ਜੀ, ਉਹ ਦੁਬਾਰਾ ਆਉਣਾ ਸ਼ੁਰੂ ਹੋ ਗਿਆ। ਕਿਸਾਨ ਦੇ ਖੇਤ 'ਚ ਵੀ ਬਿਜਲੀ ਮਾਫ ਆ, ਘਰੇ ਵੀ ਬਿਜਲੀ ਮਾਫ ਆ ਜੀ। ਪਰਨੀਤ ਕੌਰ ਜੀ ਪੰਜ ਸਾਲ ਮੈਂਬਰ ਪਾਰਲੀਮੈਂਟ ਰਹੇ ਆ ਕਾਂਗਰਸ ਪਾਰਟੀ ਵੱਲੋਂ। ਮੈਨੂੰ ਦੱਸੋ ਤੁਸੀਂ ਇੱਕ ਵੀ ਦੇਣ ਦੱਸੋ ਜੀ, ਕਦੇ ਆਉਂਦੇ ਨਹੀਂ ਸੀ ਜੀ। ਨਾਭੇ 'ਚ ਕੀ ਹੋਇਆ, ਕਿਤੇ ਛੇ ਮਹੀਨੇ ਬਾਅਦ, ਸਾਲ ਬਾਅਦ ਐਜ ਮੈਂਬਰ ਪਾਰਲੀਮੈਂਟ ਲੱਗਦਾ ਪੰਜ ਗੇੜੇ ਨਹੀਂ ਮਾਰੇ ਉਹਨਾਂ ਨੇ ਪੰਜਾਂ ਸਾਲਾਂ 'ਚ। ਸੋ ਇਹੋ ਇਹੋ ਜਿਹੇ ਪੋਲੀਟੀਸ਼ੀਅਨਾਂ ਤੋਂ ਬਚੋ। ਇਹ ਰਵਾਇਤੀ ਪੋਲੀਟੀਸ਼ਨ ਜਿਹੜੇ ਆ ਨਾ, ਬਹੁਤ ਖਰਾਬ ਇਹਨਾਂ ਦਾ ਸਿਸਟਮ ਹੈ ਜੀ। ਇਹ ਮੌਕੇ 'ਤੇ ਆ ਕੇ ਪੈਸੇ ਨਾਲ, ਸ਼ਰਾਬ ਨਾਲ ਇਹ ਲੁਭਾਉਣ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਤੋਂ ਪਰਹੇਜ਼ ਕਰੋ। ਔਰ ਆਮ ਆਦਮੀ ਪਾਰਟੀ ਔਰਗੈਨਿਕ ਪਾਰਟੀ ਆ, ਔਰ ਸਾਡੇ ਵਰਗੇ ਨਾਨ ਪੋਲੀਟੀਕਲ ਬੰਦੇ, ਕੈਨੇਡਾ ਦੀ ਮੈਂ ਪੀ ਆਰ ਆ, ਸਾਰਾ ਕੁਝ ਛੱਡ ਕੇ ਇੱਥੇ ਕੰਮ ਕਰ ਰਹੇ ਹਾਂ ਜੀ। ਇਹਦੇ ਵਿੱਚ ਆਹ ਗੱਲਾਂ 'ਤੇ ਵਿਚਾਰ ਹੋਣੀ ਚਾਹੀਦੀ ਹੈ, ਨਾ ਕਿ ਆਪਾਂ ਧਰਮ ਦੀ ਗੱਲ ਕਰੋ, ਨਾ ਕਿ ਆਪਾਂ ਜਾਤ ਪਾਤ ਦੀ ਗੱਲ ਕਰੋ, ਨਾ ਕਿ ਆਪਾਂ ਪੈਸਾ ਵੰਡ ਕੇ, ਸ਼ਰਾਬ ਵੰਡ ਕੇ ਵੋਟਾਂ ਵੋਟਾਂ ਲੈਣ ਦੀ ਕੋਸ਼ਿਸ਼ ਕਰੋ। ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਔਰ ਮੈਨੂੰ ਉਮੀਦ ਆ ਕਿ ਸਮਾਜ ਜਿਹੜਾ ਸੁਚੇਤ ਹੋ ਰਿਹਾ।
ਔਰ ਇਹਦੇ ਵਿੱਚ ਲੋਕ ਜਿਹੜੇ ਆ ਹੁਣ ਇੱਕ ਦਿਨ ਦਾ ਦਿਨ ਬਾਕੀ ਹੈ, ਕੱਲ੍ਹ ਬ੍ਰੇਕ ਆ, ਪਰਸੋਂ ਵੋਟਾਂ ਨੇ। ਔਰ ਪੰਜਾਬ ਦੇ ਲੋਕ, ਨਾਭਾ ਵਿਧਾਨ ਸਭਾ ਦੇ ਲੋਕ, ਨਾਭਾ ਸ਼ਹਿਰ ਦੇ ਪਾਸ ਦੇ ਲੋਕ, ਸਾਰੇ ਸਾਰੇ ਧਰਮਾਂ ਦੇ ਲੋਕ ਆਮ ਆਦਮੀ ਪਾਰਟੀ ਨੂੰ ਪ੍ਰੈਫਰੈਂਸ ਦੇਣਗੇ ਔਰ ਵੋਟ ਕਰਨਗੇ ਜੀ।
ਤਰੁਣ ਚੁੱਘ ਕਹਿ ਰਹੇ ਨੇ ਕਿ ਅ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮੋਦੀ ਮੋਦੀ ਹੋਈ ਪਈ ਆ, ਕਿਵੇਂ ਦੇ?
ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਦੇਵੇ, ਇਹ ਤਾਂ ਕਸ਼ਮੀਰ ਕੰਨਿਆ ਕੁਮਾਰੀ ਕੀ ਜੀ, ਇਹ ਤਾਂ ਕਹਿ ਦੇਵੇ ਸਾਰੀ ਦੁਨੀਆ 'ਚ ਮੋਦੀ ਮੋਦੀ। ਕਹਿਣ ਨੂੰ ਕੀ ਜਾਂਦਾ ਜੀ? ਕਹਿਣ ਨੂੰ ਮੈਨੂੰ ਯਾਦ ਆ, ਮੈਂ ਦੋ ਹਜ਼ਾਰ ਪੰਦਰਾਂ 'ਚ ਕੈਨੇਡਾ ਸੀਗਾ, ਉੱਥੇ ਮੋਦੀ ਸਾਹਿਬ ਦਾ ਪ੍ਰੋਗਰਾਮ ਸੀ, ਇੱਥੋਂ ਜਹਾਜ਼ ਭਰ ਕੇ ਲੈ ਕੇ ਗਏ ਸੀ ਬੰਦੇ ਨਾਲ ਮੋਦੀ ਮੋਦੀ ਕਹਿਣ ਵਾਸਤੇ। ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਦਿਓ ਜੀ, ਪਰ ਗੱਲ ਤਾਂ ਇਹ ਜਦੋਂ ਤੁਹਾਡੇ ਕੋਲ ਪਾਵਰ ਆ, ਮੌਕਾ ਤੁਹਾਡੇ ਕੋਲੇ, ਤੁਸੀਂ ਦੱਸੋ ਹਸਪੀਟਲ ਕਿੰਨੇ ਬਣਾਏ ਨੇ ਜੀ, ਦੱਸੋ ਕਾਲਜ ਕਿੰਨੇ ਬਣਾਏ ਨੇ, ਕਿੰਨੇ ਮੈਡੀਕਲ ਕਾਲਜ ਬਣਾਏ ਨੇ। ਦੇਸ਼ ਦੇਸ਼ 'ਚ ਗਰੀਬੀ ਲਗਾਤਾਰ ਵੱਧ ਰਹੀ ਹੈ ਜੀ, ਦੇਸ਼ ਜਿਹੜਾ ਲਗਾਤਾਰ ਗਰੀਬੀ ਦੀ ਚਪੇਟ ਦੇ ਵਿੱਚ ਆ ਰਿਹਾ ਜੀ। ਇਕਨੋਮੀ ਸਾਡੀ ਹਿੱਲੀ ਪਈ ਹੈ, ਜੀ ਡੀ ਪੀ ਸਾਡੀ ਹਿੱਲੀ ਪਈ ਹੈ ਜੀ। ਡਿਬੇਟਾਂ ਹੋਣੇ ਚਾਹੀਦੇ ਅਨਇੰਪਲਾਈ ਦੇ ਉੱਪਰ ਕਿ ਬੇਰੁਜ਼ਗਾਰੀ ਨੂੰ ਕਿਵੇਂ ਖਤਮ ਕੀਤਾ ਜਾਂਦਾ। ਮੈਂਟੈਲਿਟੀ ਲੈਵਲ ਜਿਹੜਾ ਸਾਡਾ, ਜਿਹੜਾ ਅਸੀਂ ਸਾਨੂੰ ਧਰਮ ਧਰਮ ਵੱਖਰਾ, ਰਾਜਨੀਤੀ ਵੱਖਰੀ ਹੈ ਜੀ, ਸਾਨੂੰ ਇਹਦੇ ਵਿੱਚ ਫਸਾਇਆ ਜਾਂਦਾ ਜੀ। ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰਕੇ ਅਲੱਗ-ਅਲੱਗ ਧਰਮਾਂ ਸਾਨੂੰ ਫਸਾਇਆ ਜਾਂਦਾ। ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਸਾਨੂੰ ਜੀ। ਵੋਟਾਂ ਜਿਹੜੀਆਂ ਨੇ ਸਾਡੇ ਡਿਵੈਲਪਮੈਂਟ ਵਾਸਤੇ ਨੇ, ਵੋਟਾਂ ਸਾਡੇ ਬੱਚਿਆਂ ਦਾ ਭਵਿੱਖ ਨੇ ਜੀ। ਵੋਟਾਂ ਕਿਸੇ ਸੰਪਰਦਾਇ ਜਾਂ ਕਿਸੇ ਇੱਕ ਇੱਕ ਵਿਅਕਤੀ ਵਿਸ਼ੇਸ਼ ਲਈ ਥੋੜ੍ਹਾ ਨੇ ਜੀ, ਵੋਟਾਂ ਕਿਸੇ ਦਾ ਭਵਿੱਖ ਬਚਾਉਣ ਲਈ ਥੋੜ੍ਹਾ ਨੇ ਜੀ। ਵੀ ਪਰਨੀਤ ਕੌਰ ਦਾ ਭਵਿੱਖ ਬਚਾਉਣਾ ਆਪਾਂ, ਜਾਂ ਕਾਂਗਰਸੀਆਂ ਦਾ ਭਵਿੱਖ ਬਚਾਉਣਾ, ਜਾਂ ਅਕਾਲੀਆਂ ਦਾ ਭਵਿੱਖ ਬਚਾਉਣਾ। ਇਹ ਭਵਿੱਖ ਤਾਂ ਆਪਣੇ ਬੱਚਿਆਂ ਦਾ ਬਚਾਉਣਾ ਆਪਾਂ ਜੀ। ਆਪਾਂ ਇਹਨਾਂ ਦਾ ਭਵਿੱਖ ਬਚਾਉਣ ਲੱਗੇ ਹਾਂ ਜੀ। ਵੀ ਮੈਂ ਤਾਂ ਪੱਕਾ ਕਾਂਗਰਸੀ ਹਾਂ ਜੀ, ਮੈਂ ਤਾਂ ਪੱਕਾ ਅਕਾਲੀ ਹਾਂ ਜੀ, ਮੈਂ ਤਾਂ ਪੱਕਾ ਬੀਜੇਪੀ।
ਕੈਪਟਨ ਅਮਰਿੰਦਰ ਸਿੰਘ ਨਿਕਲੇ ਕਿਉਂ ਨਹੀਂ ਬਾਹਰ ਫਿਰ ਜੇ ਐਡੀ ਗੱਲ?
ਉਹ ਤਾਂ ਕਹਿੰਦੇ ਹਸਪੀਟਲ ਹਸਪਤਾਲ 'ਚ ਨੇ ਜੀ, ਮਤਲਬ ਹੁਣ ਪਤਾ ਨਹੀਂ, ਰੱਬ ਜਾਣੇ ਜੀ। ਮੈਂ ਤਾਂ ਹੈਰਾਨ ਆ ਕਿ ਉਹਨਾਂ ਦੀ ਪਤਨੀ ਇਲੈਕਸ਼ਨ ਲੜ ਰਹੀ ਹੈ, ਉਹ ਪ੍ਰਚਾਰ ਲਈ ਨਹੀਂ ਆਏ। ਔਰ ਫਿਰ ਮੈਂ ਉਹਨਾਂ ਦੀ ਪਤਨੀ ਦੇ ਹੈਰਾਨ ਆ ਕਿ ਘਰ ਵਾਲਾ ਹਸਪਤਾਲ 'ਚ ਹੋਵੇ ਤੇ ਉਹ ਵੋਟਾਂ ਮੰਗਦੇ ਫਿਰਦੇ ਨੇ ਜੀ। ਗੱਲ ਸਮਝ ਤੋਂ ਬਾਹਰ ਹੈ ਜੀ।
ਅਹ ਕਿਸ ਤਰ੍ਹਾਂ ਦੇਖਦੇ ਹੋ ਜੋ ਅ, ਹੁਣ ਵੋਟਾਂ ਦਾ ਟਾਈਮ ਵੀ ਹੈ ਤੇ ਦੇਵ ਮਾਨ ਵੀ ਆ ਕੇ ਗਏ ਨੇ, ਕਿਹੜੇ ਕਿਹੜੇ ਸਮੱਸਿਆ ਨੇ ਤੁਹਾਡੀਆਂ?
ਦੇਖੋ, ਸਾਡੀ ਸਭ ਤੋਂ ਵੱਡੀ ਸਮੱਸਿਆ ਤਾਂ ਕਬਰਸਤਾਨ ਦੀ ਹੈ, ਕਿਉਂਕਿ ਇੰਨਾ ਚਿਰ ਹੋ ਗਿਆ ਸਾਨੂੰ, ਸਾਰੀਆਂ ਪਾਰਟੀਆਂ, ਸਾਰੇ ਲੀਡਰ ਆਉਂਦੇ ਸਾਡੇ ਕੋਲ, ਵੋਟਾਂ ਮੰਗਦੇ ਨੇ, ਵੋਟਾਂ ਪਾਉਂਦੇ ਹਾਂ ਅਸੀਂ, ਲੇਕਿਨ ਸਾਡਾ ਮੁੱਦਾ ਜਿਹੜਾ, ਸਾਡਾ ਮਸਲਾ ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਜਦੋਂ ਕਿ ਆਪਣੇ ਕ੍ਰਿਸਚਨ ਭਾਈਚਾਰੇ ਤੋਂ ਕਿਸੇ ਦੀ ਡੈਥ ਹੁੰਦੀ ਹੈ ਤਾਂ ਸਾਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ, ਔਰ ਜਗ੍ਹਾ ਨਾ ਹੋਣ ਕਰਕੇ ਕਈ ਵਾਰੀ ਉਸ ਲਾਸ਼ ਨੂੰ, ਉਸ ਡੈੱਡ ਬੋਡੀ ਨੂੰ ਸਾਨੂੰ ਦਫਨਾਉਣ ਦੀ ਜਗ੍ਹਾ ਸਾਨੂੰ ਸੰਸਕਾਰ ਕਰਨਾ ਪੈਂਦਾ, ਜਿਹਦੇ ਨਾਲ ਸਾਡੇ ਧਾਰਮਿਕ ਭਾਵਨਾਵਾਂ ਨੂੰ ਬੜੀ ਠੇਸ ਲੱਗਦੀ ਹੈ। ਸੋ ਅੱਜ ਵੀ ਦੇਖੋ, ਅਸੀਂ ਪੱਚੀ ਤੀਹ ਸਾਲ ਹੋ ਗਏ ਇਸ ਮੁੱਦੇ ਨੂੰ ਉਠਾਉਂਦੇ ਉਠਾਉਂਦੇ, ਲੇਕਿਨ ਕਿਸੇ ਨੇ ਸਾਡੇ ਇਸ ਮਸਲੇ ਨੂੰ ਹੱਲ ਨਹੀਂ ਕੀਤਾ। ਸੋ ਅਸੀਂ ਅੱਜ ਇਹ ਮੁੱਦੇ ਉਹਨਾਂ ਦੇ ਸਾਹਮਣੇ ਉਠਾਏ ਨੇ, ਉਹਨਾਂ ਨੇ ਬੜਾ ਭਰੋਸਾ ਦਿੱਤਾ ਕਿ ਅਸੀਂ ਜਲਦੀ ਹੀ ਇਸ ਮੁੱਦਿਆਂ ਨੂੰ, ਇਹਨਾਂ ਮਸਲਿਆਂ ਨੂੰ, ਜਿਹੜੇ ਤੁਹਾਡੇ ਧਾਰਮਿਕ ਮੁੱਦੇ ਨੇ, ਔਰ ਪਹਿਲ ਦੇ ਆਧਾਰ 'ਤੇ ਇਹਨੂੰ ਹੱਲ ਕਰਾਂਗੇ।